ਜਦੋਂ ਤੁਸੀਂ ਡਾਕਟਰ ਬੀਐਸਕੇ ਦੇ ਨੁਸਖੇ ਫਾਰਮੂਲੇ ਇਸਤੇਮਾਲ ਨਹੀਂ ਸੀ ਕਰਦੇ ਤੇ ਜਦੋਂ ਕਰਨ ਲੱਗੇ, ਫਿਰ ਡੈਰੀ ਦੇ ਵਿੱਚ ਕੀ ਤਬਦੀਲੀ ਆਈ?
ਦੁੱਧ 'ਚ ਵੀ ਵਰਧੀ ਹੋਈ ਆ ਜੀ, ਪਸ਼ੂ ਵੀ ਸਵਸਥ ਰਹਿੰਦਾ ਹੈ ਜੀ, ਨੁਕਸਾਨ ਬਹੁਤ ਘੱਟ ਗਿਆ।
ਠੀਕ ਹੈ।
ਜੋ ਮੰਨ ਲਓ ਮਟੈਟਸ ਨਾਲ ਜਿਹੜਾ ਨੁਕਸਾਨ ਹੁੰਦਾ ਸੀਗਾ ਸਭ ਤੋਂ ਵੱਡਾ, ਪਸ਼ੂ ਦੀ ਕੀਮਤ ਹੀ ਮਰ ਜਾਂਦੀ ਸੀ, ਉਹ ਸਾਰਿਆਂ ਨਾਲੋਂ ਉਹਦਾ ਵੱਧ ਫਾਇਦਾ ਹੋਇਆ ਜੀ ਉਹਦਾ।
ਹੂੰ, ਠੀਕ ਹੈ। ਅੱਜ ਤੁਹਾਡੀ ਮੁਲਾਕਾਤ ਹੈਗੀ ਹੈ, ਅਸੀਂ ਉਸ ਡੈਰੀ ਫਾਰਮਰ ਨਾਲ ਕਰਵਾ ਰਹੇ ਹਾਂ ਜਿਸ ਨੇ ਡਾਕਟਰ ਬੀਐਸਕੇ ਦੇ ਨੁਸਖੇ ਫਾਰਮੂਲੇ ਅਪਣਾਏ ਤੇ ਉਸ ਤੋਂ ਬਾਅਦ ਉਹਨਾਂ ਦੇ ਡੈਰੀ ਫਾਰਮ ਦੇ ਵਿੱਚ ਦੁੱਧ ਦੀਆਂ ਲਹਿਰਾਂ ਬਹਿਰਾਂ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਆ, ਉਹ ਹੋ ਗਈਆਂ।
ਦੁੱਧ ਵਧਾਉਣ ਵਾਸਤੇ ਅਸੀਂ ਇਹਨੂੰ ਯੂਜ਼ ਕਰਦੇ ਆ ਜੀ।
ਹੁੰਦਾ ਜੀ ਸੱਚੋ ਸੱਚ ਦੁੱਧ ਦੁੱਧ ਸੱਚੋ ਸੱਚ ਦੁੱਧ ਵੱਧਦਾ?
ਦੋ ਤੋਂ ਲੈ ਕੇ ਢਾਈ ਲੀਟਰ ਦੁੱਧ ਪਰਤੇ ਦਿੰਦਾ ਦਿਹਾੜੀ ਦਾ, ਤੇ ਆਪਣਾ ਦੁੱਧ ਵਰਧੀ ਹੋਊਗੀ।
ਜੇ ਦੋ ਤੋਂ ਢਾਈ ਲੀਟਰ ਪ੍ਰਤੀ ਦਿਨ ਦੁੱਧ ਵੱਧ ਗਿਆ, ਫਿਰ ਤਾਂ ਨੁਸਖਾ ਫਾਰਮੂਲਾ ਫ੍ਰੀ ਚ ਰਹਿ ਗਿਆ।
ਹਾਂ, ਫ੍ਰੀ ਹੈ ਜੀ। ਜਿੰਨੀ ਕੁ ਇਹਦੀ ਹੈਗੀ ਕੋਸਟ, ਉਨੀ ਆਪਣੀ ਦੁੱਧ ਚ ਪੂਰਤੀ ਹੁੰਦੀ ਹੈ ਜੀ।
ਹੈਪੀ ਮੂਡ ਇਹ ਕੀ ਹੈ ਜੀ?
ਇਹ ਹੈਪੀ ਮੂਡ ਹੈ ਜੀ। ਹੈਪੀ ਮੂਡ ਦਾ ਮਤਲਬ ਹੈ ਜੀ, ਪਸ਼ੂ ਨੂੰ ਜਦੋਂ ਵੀ ਆਪਣਾ ਕੋਈ ਪਸ਼ੂ ਪਹਿਲੀ ਬਿਆਨ 'ਚ ਸੌਂਦਾ ਹੈ ਜੀ, ਤੇ ਆਮ ਭਾਸ਼ਾ 'ਚ ਕਹਿ ਦਈਏ ਲੱਤਾਂ ਮਾਰਦੀ ਹੈ ਜਾਂ ਉਹ ਗੇੜੇ ਕੱਢਦੀ ਹੈ, ਇਹ ਬਸ ਉੱਥੋਂ ਤੁਸੀਂ ਚੋਣ ਤੋਂ ਅੱਧਾ ਘੰਟਾ ਪਹਿਲਾਂ ਦੇਣੀ ਹੈ ਜੀ।
ਹਾਂ ਹਾਂ, ਇਹ ਤਾਂ ਬੜੀ ਵੱਡੀ ਪ੍ਰੋਬਲਮ ਹੈ ਜੀ। ਠੀਕ ਹੈ,
ਉਹ ਤੋਂ ਬਾਅਦ ਤੁਹਾਡਾ ਪਸ਼ੂ ਨਾ ਹਿੱਲੇ ਤੇ ਨਾ ਕੋਈ ਲੱਤ ਮਾਰੇ ਜੀ।
ਕੀ ਬਾਤ ਹੈ। ਕਿਹੜੀ ਬੜੀ ਕਿਹੜੀ ਲੱਤ ਲੁੱਤ ਮਾਰਦੀ ਸੀ ਤੁਹਾਡੀ?
ਜਿਵੇਂ ਆਹ ਪਹਿਲਣ ਵੈੜ ਹੈ ਜੀ, ਇਹਨੂੰ ਦੇਣਾ ਇਹ ਵਧੀਆ ਆਪਣੀ ਚਵਾਈ ਦੇ ਟਾਈਮ ਤੇ ਦੁੱਧ ਵਧੀਆ ਆਪਦਾ ਕਢਾਉਂਦੀ ਹੈ ਜੀ।
ਅੱਛਾ, ਮਸਟੈਟਸ ਵਾਸਤੇ ਤੁਸੀਂ ਕਿਹੜਾ ਕਹਿ ਰਹੇ ਹੋ, ਕਿਹੜਾ ਨੁਸਖਾ ਫਾਰਮੂਲਾ ਤੁਸੀਂ ਵਰਤਦੇ ਹੋ?
ਮਟੈਟਸ ਵਾਸਤੇ ਅਸੀਂ ਇੱਕ ਨੰਬਰ ਤੇ ਵਰਤਦੇ ਆ ਜੀ।
ਅੱਛਾ ਅੱਛਾ, ਆ ਆ ਇੱਕ ਨੰਬਰ ਜੀ।
ਤੇ ਕਿਸੇ ਵੀ ਏਰੀਏ 'ਚ ਤੁਸੀਂ ਜਾਵੜੋ, ਸਭ ਨਾਲੋਂ ਪਹਿਲਾਂ ਤੁਹਾਨੂੰ ਸਵਾਲ ਆਹੀ ਕੀਤਾ ਜਾਊਗਾ ਵੀ ਮਟੈਟਸ ਦਾ ਕੋਈ ਹੱਲ ਹੈ ਕਿ ਨਹੀਂ।
ਜਦੋਂ ਮਸਟੈਟਸ ਦੀ ਪ੍ਰੋਬਲਮ ਆਉਂਦੀ ਸੀ ਅੱਜ ਤੋਂ ਦੋ ਸਾਲ ਪਹਿਲਾਂ, ਕੀ ਕਰਦੇ ਸੀ?
ਐਲੋਪੈਥਿਕ ਦਵਾਈ ਦਵਾਉਂਦੇ ਸੀਗੇ ਜੀ, ਵੈਟਰਨਰੀ ਡਾਕਟਰ ਤੋਂ ਦਵਾਉਂਦੇ ਸੀ ਔਰ ਐਂਟੀਬਾਇਓਟਿਕ ਟੀਕੇ ਲਾਉਂਦੇ ਸੀ, ਉਹਦੇ ਨਾਲ ਸਾਨੂੰ ਕੋਈ ਅੱਜ ਤੱਕ ਕੋਈ ਰਿਜ਼ਲਟ ਨਹੀਂ ਮਿਲਿਆ।
ਅੱਛਾ, ਡਾਕਟਰ ਆਉਂਦਾ ਸੀ। ਠੀਕ ਹੈ। ਹੂੰ ਜਦੋਂ ਐਂਟੀਬਾਇਓਟਿਕ ਟੀਕੇ ਲਾਉਂਦੇ ਸੀ, ਫਿਰ ਉਹਦਾ ਤੁਸੀਂ ਕਹਿ ਰਹੇ ਸੀ ਵੀ ਨੁਕਸਾਨ ਬੜਾ ਹੋਇਆ ਤੁਹਾਡੇ ਪਸ਼ੂਆਂ ਨੂੰ,
ਨੁਕਸਾਨ ਨਾ ਤਾਂ ਉਹਦਾ ਥਣ ਰਿਕਵਰ ਹੁੰਦਾ ਸੀਗਾ ਜੀ, ਨਹੀਂ ਹੁੰਦਾ।
ਰਿਕਵਰ ਹੁੰਦੀ ਨਹੀਂ ਸੀ? ਕਿਉਂ ਜੀ, ਕਾਰਨ?
ਕਾਰਨ ਉਹਦਾ ਜੀ ਉਹ ਐਂਟੀਬਾਇਓਟਿਕ ਕੋਈ ਕੰਮ ਹੀ ਨਹੀਂ ਕਰਦਾ ਸੀਗਾ ਜੀ।
ਡਾਕਟਰ ਤੁਹਾਨੂੰ ਇਹ ਕਹਿ ਦਿੰਦਾ ਸੀ ਵੀ ਹੁਣ ਤੁਹਾਡਾ ਜਿਹੜਾ ਡੰਗਰ ਪਸ਼ੂ ਉਹ ਰੱਬ ਦੇ ਹਵਾਲੇ ਆ।
ਉਹ ਰੱਬ ਦੇ ਹਵਾਲੇ ਹੈ ਵੀ ਇਹ ਨਹੀਂ ਹੈ, ਇਹਦਾ ਕੋਈ ਹੱਲ ਨਹੀਂਗਾ। ਇਹਨੂੰ ਦੇਣ ਦਾ ਵੀ ਬਹੁਤ ਬਹੁਤ ਵਧੀਆ ਸੌ ਸੌਖਾ ਤਰੀਕਾ ਹੈ ਜੀ। ਇਹਨੂੰ ਪਾਣੀ ਦੇ ਵਿੱਚ ਆਪਾਂ ਮਿਕਸ ਕਰਕੇ ਜਾਂ ਦਾਣੇ ਦੇ ਵਿੱਚ ਦੇ ਦੇ ਸਕਦੇ ਹਾਂ ਜੀ। ਥਣ 'ਚ ਦੁੱਧ, ਜੇ ਦੁੱਧ ਸੰਘਣਾ ਹੋ ਗਿਆ, ਜੇ ਛਿੱਡੀ ਆਉਂਦੀ ਹੈ, ਇਹਦੇ ਨਾਲ ਹੀ ਆਪਾਂ ਇੱਕ ਅੱਠ ਨੰਬਰ ਤੇ ਅਠਾਈ ਨੰਬਰ ਇਹਨਾਂ ਦਾ ਪ੍ਰੋਜੈਕਟ ਆਉਂਦਾ, ਉਹ ਨਾਲ ਚਾਲੂ ਕਰਕੇ ਉਹਨਾਂ ਨੂੰ ਉਹ ਆਪਾਂ ਲੇਵੇ ਦੀ ਜੇ ਸੋਜ ਆਈ ਹੈ ਤੇ ਉਹ ਵੀ ਆਪਾਂ ਹਟਾ ਸਕਦੇ ਹਾਂ।
ਠੀਕ ਹੈ, ਠੀਕ ਹੈ। ਲੇਵਾ ਆਕੜ ਉਹ ਬੱਚੀ ਨੂੰ ਕੀ ਦੇ ਰਹੇ ਹੋ ਤੁਸੀਂ, ਜਿਹੜੀ ਉਹ ਬੱਚੀ ਛੋਟੀ ਖੜੀ ਹੈ?
ਉਹ ਮਿਲਕ ਉਹਨੂੰ ਮਿਲਕ ਉਹਨੂੰ ਮਿਲਕ ਟੌਨਿਕ ਦਿੱਤਾ ਹੈ, ਦੇਖੋ ਤੁਹਾਡੇ ਸਾਹਮਣੇ ਦਿੱਤਾ ਹੈ।
ਅੱਛਾ, ਕਿੰਨੇ ਮਹੀਨੇ ਦੀ?
ਉਹ ਲਗਭਗ ਤਿੰਨ ਕੁ ਮਹੀਨੇ ਦੀ ਹੈ ਜੀ।
ਟੌਨਿਕ ਨਾਲ ਕੁਝ ਫਰਕ ਲੱਗਿਆ?
ਫਰਕ ਲੱਗਦਾ ਹੈ ਟੌਨਿਕ ਨਾਲ ਜੀ, ਆਪਦੀ ਹਾਈਟ ਦਾ ਜਾਂ ਸਰੀਰ ਪੱਖੋਂ ਉਹਦਾ ਪੂਰਾ ਫਰਕ ਪੈਂਦਾ ਜੀ।
ਕਿੰਨਾ ਕੁ ਫਰਕ ਪਿਆ?
ਇਹਨਾਂ ਨੇ ਬਰੀਡ ਤੇ ਕੰਮ ਕਰਨਾ ਹੈ ਜੀ, ਬੱਚੀਆਂ ਤਿਆਰ ਕਰਨੀਆਂ ਉਹਨਾਂ ਵਾਸਤੇ।
ਹਾਂਜੀ, ਹਾਂ ਹਾਂ।
ਜਿਵੇਂ ਮੰਨ ਲਓ ਵੀ ਇਹ ਪਸ਼ੂ ਦੇ ਜਿਹੜੇ ਅੰਦਰ ਕੋਈ ਘਾਟ ਹੈ ਜੀ ਕਿਸੇ ਵੀ ਪ੍ਰਕਾਰ ਦੀ ਵਿਟਾਮਿਨ ਦੀ, ਉਹਦੀ ਪੂਰਤੀ ਕਰਦਾ ਹੈ ਜੀ।
ਜਿਹੜੀ ਸਾਡੇ ਤੁਹਾਡੇ ਵਰਗੇ ਡੈਰੀ ਫਾਰਮਰ ਹੈਗੇ ਨੇ, ਇਸ ਵੇਲੇ ਤੋਂ ਆਪਣਾ ਪਿੱਛਾ ਛਡਾ ਰਹੇ ਨੇ, ਕਾਰਨ ਕੀ ਹੈ ਕਿ ਉਹਨੇ ਦੁੱਧ ਚੋਂ ਬਚਤ ਨਹੀਂ ਹੁੰਦੀ ਜਿੰਨਾ ਦਵਾਈਆਂ ਦੇ ਉੱਤੇ ਲੱਗ ਜਾਂਦਾ। ਉਹਨਾਂ ਨੂੰ ਕੀ ਕਹੋਗੇ ਤੁਸੀਂ?
ਇਹਨੂੰ ਇੱਕ ਵਾਰੀ ਯੂਜ਼ ਕਰਕੇ ਦੇਖੋ,
ਦੁੱਖ ਤੋੜ ਦੂ ਡੈਰੀਆਂ ਦੇ, ਪ੍ਰੋਫਿਟ ਦੇ ਵਿੱਚ ਚੱਲ ਰਿਹਾ ਜੀ ਹੁਣ ਕੰਮ ਸਾਰਾ।
ਡੇਅਰੀਆਂ ਦੇ ਦੁੱਖ ਤੋੜੂਗੀ ਜੀ। ਹਾਂਜੀ, ਪ੍ਰੋਫਿਟ ਚੱਲ ਰਿਹਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। Haqeeqat TV ਦਾ ਕਾਫਲਾ ਅੱਜ ਪਹੁੰਚਿਆ ਰਾਜਸਥਾਨ, ਸ਼੍ਰੀ ਗੰਗਾਨਗਰ ਦੇ ਨਾਲ ਪੈਂਦਾ ਹੈ ਸ਼੍ਰੀ ਕਰਨਪੁਰ, ਜਿੱਥੇ ਅੱਜ ਤੁਹਾਡੀ ਮੁਲਾਕਾਤ ਹੈਗੀ ਹੈ ਅਸੀਂ ਡੈਰੀ ਫਾਰਮਰ ਨਾਲ ਕਰਵਾ ਰਹੇ ਹਾਂ। ਉਸ ਡੈਰੀ ਫਾਰਮਰ ਨਾਲ ਜਿਸ ਨੇ ਡਾਕਟਰ ਬੀ ਐਸ ਕੇ ਦੇ ਨੁਸਖੇ ਫਾਰਮੂਲੇ ਅਪਣਾਏ ਤੇ ਉਸ ਤੋਂ ਬਾਅਦ ਉਹਨਾਂ ਦੇ ਡੈਰੀ ਫਾਰਮ ਦੇ ਵਿੱਚ ਦੁੱਧ ਦੀਆਂ ਲਹਿਰਾਂ ਬਹਿਰਾਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਉਹ ਹੋ ਗਈਆਂ, ਔਰ ਉਹਨਾਂ ਦੇ ਫਾਰਮ ਦੇ ਵਿੱਚ ਡਾਕਟਰਾਂ ਦੀ ਐਂਟਰੀ ਪਿਛਲੇ ਦੋ ਸਾਲ ਤੋਂ ਲਗਭਗ ਲਗਭਗ ਬੈਨ ਵਾਂਗੂ ਹੈ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਖਾਸ ਕਰਕੇ ਅਸੀਂ ਤੁਹਾਨੂੰ ਨਤੀਜੇ ਰਿਜ਼ਲਟ ਦਿਖਾਉਣ ਵਾਸਤੇ ਇੱਥੇ ਪਹੁੰਚੇ ਹਾਂ ਕਿ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਇਸ ਵੇਲੇ ਡੈਰੀ ਫਾਰਮਰਾਂ ਨੂੰ ਕਹਿ ਲਈਏ ਕਿ ਕਾਫੀ ਜ਼ਿਆਦਾ ਫਾਇਦਾ ਦੇ ਰਿਹਾ ਹੈ, ਉਹ ਕੀ ਹੈ, ਕਿਸ ਤਰ੍ਹਾਂ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਅੱਛਾ ਸੁਖਚੈਨ ਜੀ, ਇਹ ਵੈਸੇ ਤਾਂ ਅਸੀਂ ਦੱਸਤਾ, ਤੁਸੀਂ ਆਪਣੀ ਜ਼ੁਬਾਨ ਤੋਂ ਵੀ ਦੱਸੋ, ਇਹ ਤੁਹਾਡਾ ਜਿਹੜੀ ਡੈਰੀ ਫਾਰਮ ਹੈ ਇਹ ਕਿੱਥੇ ਹੈ?
ਇਹ ਫਿ- ਫਿਲਹਾਲ ਇਹ ਜੀ ਰਾਜਸਥਾਨ ਦੇ ਗੰਗਾਨਗਰ ਜ਼ਿਲ੍ਹੇ 'ਚ ਜੀ, ਪਿੰਡ ਚੌਦਾਂ ਜੈਡ ਪੈ ਜਾਂਦਾ ਜੀ।
ਅੱਛਾ ਅੱਛਾ, ਚੌਦਾਂ ਜ਼ੈਡ, ਠੀਕ ਠੀਕ ਹੈ, ਠੀਕ ਹੈ, ਕਰਨਪੁਰ।
ਚੌਦਾਂ ਜੈਡ ਪਿੰਡ ਪੈ ਜਾਂਦਾ ਹੈ, ਹੈ ਕਾਨਪੁਰ ਰੋਡ ਤੇ ਜੀ। ਹਾਂ, ਕਾਨਪੁਰ ਰੋਡ ਵੱਜਦੀ ਹੈ ਜੀ।
ਅੱਛਾ ਅੱਛਾ ਅੱਛਾ, ਤੁਹਾਡਾ ਕੀ ਨਾਂ ਹੈ?
ਸੁਖਚੈਨ ਸਿੰਘ ਜੀ।
ਅੱਛਾ ਸੁਖਚੈਨ ਜੀ, ਪਹਿਲਾਂ ਇਹ ਦੱਸੋ ਤੁਸੀਂ ਕਿ ਜਿਹੜੇ ਤੁਹਾਡੇ ਇਹ ਡੰਗਰ ਨੇ, ਪਸ਼ੂ ਨੇ, ਕਿਹੜੀਆਂ ਕਿਹੜੀਆਂ ਦਿੱਕਤਾਂ ਅੱਜ ਤੋਂ ਦੋ ਸਾਲ ਪਹਿਲਾਂ ਆ ਰਹੀਆਂ ਸੀ ਤੇ ਫਿਰ ਮੁੜ ਕੇ ਤੁਸੀਂ ਡੰਗਰ ਵੱਛੇ ਦਾ ਕੰਮ ਛੱਡਤਾ ਤੇ ਉਸ ਤੋਂ ਬਾਅਦ ਫੇਰ ਤੁਸੀਂ ਕਿਉਂ ਅਪਣਾਇਆ?
ਹਾਂਜੀ, ਇਹ ਤੇ ਸਭ ਤੋਂ ਪਹਿਲਾਂ ਤਾਂ ਆਉਂਦੀ ਹੈ ਮਟੈਟਸ ਦੀ ਜੀ।
ਅੱਛਾ ਜੀ,
ਸਭ ਤੋਂ ਮੇਨ ਤਾਂ ਪ੍ਰੋਬਲਮ ਇਹ ਆਈ ਸਾਡੇ ਏਰੀਏ 'ਚ ਕਿ ਉਹ ਦਿੱਕਤ ਇਹਦੀ ਜਦੋਂ ਆ ਜਾਂਦੀ ਹੈ ਤੇ ਪਸ਼ੂ ਦਾ ਵੀ ਆਪਾਂ ਵੀ ਕਹੀਏ ਵੀ ਮੁੱਲ, ਉਹਦਾ ਮੁੱਲ ਸਾਰਾ ਖਤਮ ਹੋ ਜਾਂਦਾ ਹੈ।
ਜੀ ਜੀ, ਠੀਕ ਹੈ, ਹੂੰ, ਠੀਕ ਹੈ, ਜਦੋਂ ਮਸਟੈਟਸ ਦੀ ਪ੍ਰੋਬਲਮ,
ਮਟੈਟਸ ਆ ਜਾਂਦੀ ਹੈ, ਜੋ ਮੰਨ ਲਓ ਇੱਕ ਥਣ ਚ ਆ ਗਈ, ਉਹ ਇੱਕ ਜੇ ਥਣ ਪਸ਼ੂ ਦਾ ਮਰ ਗਿਆ ਤਾਂ ਉਹਦਾ ਪਸ਼ੂ ਦਾ ਸਾਰੇ ਦਾ, ਜੇ ਆਪਣਾ ਲੱਖ ਰੁਪਏ ਦਾ ਪਸ਼ੂ ਆ ਤਾਂ ਉਹਦਾ ਲਗਭਗ ਵੀਹ ਪੱਚੀ ਹਜ਼ਾਰ ਰੁਪਏ ਦਾ ਹੀ ਰਹੂਗਾ।
ਹੂੰ, ਠੀਕ ਹੈ। ਤੇ ਫਿਰ ਜਦੋਂ ਮਸਟੈਟਸ ਦੀ ਪ੍ਰੋਬਲਮ ਆਉਂਦੀ ਸੀ ਅੱਜ ਤੋਂ ਦੋ ਸਾਲ ਪਹਿਲਾਂ, ਕੀ ਕਰਦੇ ਸੀ?
ਹਾਂਜੀ, ਉਦੋਂ ਤੋਂ ਪਹਿਲਾਂ ਅਸੀਂ ਕੀ ਕਰਦੇ ਸੀ, ਐਲੋਪੈਥਿਕ ਦਵਾਈ ਦਵਾਉਂਦੇ ਸੀਗੇ ਜੀ, ਵੈਟਰਨਰੀ ਡਾਕਟਰ ਤੋਂ ਦਵਾਉਂਦੇ ਸੀ ਔਰ ਐਂਟੀਬਾਇਓਟਿਕ ਟੀਕੇ ਲਾਉਂਦੇ ਸੀ।
ਅੱਛਾ, ਡਾਕਟਰ ਆਉਂਦਾ ਸੀ, ਠੀਕ ਹੈ, ਹੂੰ।
ਉਹਦੇ ਨਾਲ ਸਾਨੂੰ ਕੋਈ ਅੱਜ ਤੱਕ ਕੋਈ ਰਿਜ਼ਲਟ ਨਹੀਂ ਮਿਲਿਆ ਜੀ।
ਨਹੀਂ, ਜਦੋਂ ਐਂਟੀਬਾਇਓਟਿਕ ਟੀਕੇ ਲਾਉਂਦੇ ਸੀ ਫਿਰ ਉਹਦਾ ਤੁਸੀਂ ਕਹਿ ਰਹੇ ਸੀ ਵੀ ਨੁਕਸਾਨ ਬੜਾ ਹੋਇਆ ਤੁਹਾਡੇ ਪਸ਼ੂਆਂ ਨੂੰ,
ਨੁਕਸਾਨ ਨੁਕਸਾਨ ਸੀਗਾ ਜੀ ਉਹਦਾ ਸਭ ਤੋਂ ਵੱਡਾ ਜੀ, ਉਹ ਨਾ ਤਾਂ ਉਹਦਾ ਥਣ ਰਿਕਵਰ ਹੁੰਦਾ ਸੀਗਾ ਜੀ, ਨਹੀਂ ਹੁੰਦਾ ਸੀਗਾ ਜੀ।
ਰਿਕਵਰ ਹੁੰਦੀ ਨਹੀਂ ਸੀ, ਕਿਉਂ ਜੀ, ਕਾਰਨ?
ਕਾਰਨ ਉਹਦਾ ਜੀ ਉਹ ਐਂਟੀਬਾਇਓਟਿਕ ਕੋਈ ਕੰਮ ਹੀ ਨਹੀਂ ਕਰਦਾ ਸੀਗਾ ਜੀ, ਰਿਕਵਰ ਹੁੰਦਾ ਹੀ ਨਹੀਂ ਸੀ ਉਹਦੇ ਕਾਰਨ।
ਅੱਛਾ ਅੱਛਾ,
ਉਹ ਵੀ ਉਹ ਜੀ ਲਾਸਟ ਲਾਉਂਦੇ ਸੀਗੇ ਵੀ ਇਹ ਤੋਂ ਬਾਅਦ ਇਹਦਾ ਵੀ ਸਾਡੇ ਕੋਲੇ ਕੋਈ ਹੱਲ ਨਹੀਂਗਾ,
ਮਤਲਬ ਡਾਕਟਰ ਤੁਹਾਨੂੰ ਇਹ ਕਹਿ ਦਿੰਦਾ ਸੀ ਵੀ ਹੁਣ ਤੁਹਾਡਾ ਜਿਹੜਾ ਡੰਗਰ ਪਸ਼ੂ ਉਹ ਰੱਬ ਦੇ ਹਵਾਲੇ ਹੈ।
ਉਹ ਰੱਬ ਦੇ ਹਵਾਲੇ ਹੈ ਵੀ ਇਹ ਨਹੀਂ ਹੈ, ਇਹਦਾ ਕੋਈ ਹੱਲ ਨਹੀਂਗਾ, ਵੀ ਇਸ ਦਵਾਈ ਨਾਲ ਸਹੀ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਨਹੀਂ ਹੁੰਦਾ ਜੀ।
ਓਕੇ ਓਕੇ, ਹੂੰ। ਅੱਛਾ, ਤੁਸੀਂ ਇਹ ਗੱਲ ਮੰਨਦੇ ਹੋ ਵੀ ਜਿਹੜਾ ਨੁਸਖਾ ਫਾਰਮੂਲਾ ਡਾਕਟਰ ਉਪਕਾਰ ਕਾਂਸਲ ਜੀ ਹੋਰਾਂ ਦਾ ਹੈ ਤੇ ਜਿੱਥੇ ਜਾ ਕੇ ਐਲੋਪੈਥੀ ਸਮਾਪਤ ਹੋ ਜਾਂਦੀ ਹੈ, ਜਿੱਥੇ ਜਾ ਕੇ ਉਹਨਾਂ ਦੇ ਹੱਥ ਵੀ ਪੈਰ ਵੀ ਦੋਨੇ ਖੜੇ ਹੋ ਜਾਂਦੇ ਨੇ ਪਸ਼ੂਆਂ ਨੂੰ ਲੈ ਕੇ, ਉੱਥੋਂ ਇਹ ਚੀਜ਼ ਸ਼ੁਰੂ ਹੁੰਦੀ ਹੈ?
ਖੜੇ ਹੋ ਜਾਂਦੇ ਆ, ਇਹ ਉੱਥੋਂ ਇਹ ਚੀਜ਼ ਸ਼ੁਰੂ ਹੁੰਦੀ ਹੈ ਜੀ।
ਅੱਛਾ,
ਸਭ ਤੋਂ ਫਾਇਦਾ ਤਾਂ ਇਹਦਾ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂਗਾ ਦੇਣਾ।
ਠੀਕ ਹੈ।
ਫਿਰ ਇਹਨੂੰ ਦੇਣ ਦਾ ਤਰੀਕਾ ਸੌਖਾ ਹੈ ਜੀ। ਆਮ ਐਲੋਪੈਥਿਕ ਦਵਾਈ ਨਾਲ ਇੰਜੈਕਸ਼ਨ ਲਵਾਈਏ ਜਾਂ ਕੋਈ ਪੀਣ ਵਾਲੀ ਦਵਾਈ ਦੇਈਏ ਜਾਂ ਕੋਈ ਕੁਝ ਵੀ ਦੇਈਏ, ਉਹਨੂੰ ਪਸ਼ੂ ਨੂੰ ਉਹ 'ਚ ਸਮੈਲ ਆਉਂਦੀ ਹੈ ਜਾਂ ਕੁਝ ਵੀ ਕਿਸੇ ਕਾਰਨ ਮੰਨਦੇ ਆ, ਉਹਨੂੰ ਦੇਣੀ ਬਹੁਤ ਔਖੀ ਹੈ।
ਹੂੰ ਹੂੰ ਠੀਕ ਹੈ।
ਇਹਨਾਂ ਦੀ ਡਾਕਟਰ ਬੀ ਐਸ ਕੇ ਦੀ ਜਿਹੜੀ ਦਵਾਈ ਹੈ, ਉਹ 'ਚ ਕੋਈ ਸਮੈਲ ਨਹੀਂ ਗੀ, ਕੋਈ ਸਮੈਲ ਨਹੀਂ ਆਉਂਦੀ ਉਹ 'ਚ।
ਅੱਛਾ।
ਉਹਨੂੰ ਕਿਸੇ ਆਪਾਂ ਕੋਈ ਆਪਾਂ ਆਪਦੇ ਦਾਣੇ ਦਾਣੇ 'ਚ ਵੀ ਕੋਈ ਕੋਈ ਇਹਦਾ ਬਾਟਾ ਕਿਸੇ 'ਚ ਕੋਈ ਦਿੰਦਾ, ਉਹ 'ਚ ਆਸਾਨੀ ਨਾਲ ਪਸ਼ੂ ਖਾ ਲੈਂਦਾ।
ਹੂੰ ਹੂੰ
ਜੇ ਉਹ 'ਚ ਵੀ ਨਹੀਂ ਖਾਂਦਾ ਤਾਂ ਆਪਾਂ ਪਾਣੀ 'ਚ ਵੀ ਮਿਕਸ ਕਰਕੇ ਦੇ ਸਕਦੇ ਹਾਂ।
ਜਿਵੇਂ ਉਹ ਹੁਣ ਤੁਸੀਂ ਉਹ ਉਹ ਬੱਚੀ ਨੂੰ ਕੀ ਦੇ ਰਹੇ ਹੋ ਤੁਸੀਂ, ਜਿਹੜੀ ਉਹ ਬੱਚੀ ਛੋਟੀ ਖੜੀ ਹੈ?
ਉਹ ਮਿਲਕ ਉਹਨੂੰ ਮਿਲਕ ਉਹਨੂੰ ਮਿਲਕ ਟੌਨਿਕ ਦਿੱਤਾ ਹੈ, ਦੇਖੋ ਤੁਹਾਡੇ ਸਾਹਮਣੇ ਦਿੱਤਾ ਹੈ।
ਅੱਛਾ, ਕਿੰਨੇ ਮਹੀਨਿਆਂ ਦੀ ਹੈ
ਉਹ ਲਗਭਗ ਤਿੰਨ ਕੁ ਮਹੀਨੇ ਦੀ ਆ ਜੀ।
ਇਹ? ਤਿੰਨ ਕੁ ਮਹੀਨਿਆਂ ਦੀ ਹੈ ਜੀ।
ਹਾਂ, ਤਿੰਨ ਕੁ ਮਹੀਨੇ ਦੇ ਆ ਜੀ।
ਟੌਨਿਕ ਨਾਲ ਕੁਝ ਫਰਕ ਲੱਗਿਆ ਉਹਨੂੰ?
ਫਰਕ ਲੱਗਦਾ ਜੀ ਟੌਨਿਕ ਨਾਲ ਜੀ,
ਜੀ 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 ਜੀ। ਕਿੰਨਾ ਕੁ ਫਰਕ ਪਿਆ?
ਕਾਫੀ ਫਰਕ ਪਿਆ ਜੀ ਇਹਨੂੰ।
ਅੱਛਾ, ਇਸ ਤੋਂ ਪਹਿਲਾਂ ਵੀ ਤੁਸੀਂ ਬੱਚੀਆਂ ਪਾਲ ਰਹੇ ਹੋਵੋਗੇ, ਉਹ ਤਿੰਨ ਕੁ ਮਹੀਨਿਆਂ 'ਚ ਇੰਨੀ ਕੁ ਐਵਰੇਜ ਆ ਜਾਂਦੀ ਸੀ?
ਹਾਂ ਬੱਚਿਆਂ ਦਾ, ਹਾਂ ਬੱਚਿਆਂ ਦਾ ਆਪਦੀ ਹਾਈਟ ਦਾ ਜਾਂ ਕੋਈ ਦਾ ਸਰੀਰ ਸਰੀਰ ਪੱਖੋਂ ਉਹਦਾ ਪੂਰਾ ਫਰਕ ਪੈਂਦਾ ਜੀ।
ਅੱਛਾ, ਮਤਲਬ ਜਿਨ੍ਹਾਂ ਦੀਆਂ ਵੱਛੀਆਂ ਬਹੁਤ ਹੁੰਦੀਆਂ ਨੇ ਕਿ।
ਹਾਂਜੀ ਹਾਂ, ਬੱਚੀ ਜਿਨ੍ਹਾਂ ਨੇ ਬਰੀਡ ਤੇ ਕੰਮ ਕਰਨਾ ਹੈ ਜੀ, ਬੱਚੀਆਂ ਤਿਆਰ ਕਰਨੀਆਂ, ਉਹਨਾਂ ਵਾਸਤੇ ਜਿਵੇਂ ਮੰਨ ਲਓ ਵੀ ਇਹ ਮਿਲਕ ਟੌਨਿਕ ਹੋ ਗਿਆ ਜਾਂ ਕੋਈ ਹੋਰ ਵੀ ਇਹਨਾਂ ਦੇ ਜਿਹਨੇ ਪ੍ਰੋਜੈਕਟ ਆਉਂਦੇ ਆ, ਉਹਨਾਂ ਦਾ ਕਾਫੀ ਹੱਦ ਤੱਕ ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਸਾਨੂੰ ਤਾਂ ਦੇਖਣ ਨੂੰ ਮਿਲਿਆ ਜੀ।
ਹਾਂਜੀ, ਹਾਂ ਹਾਂ, ਅੱਛਾ, ਹੂੰ ਹੂੰ ਹੂੰ। ਦੁੱਧ ਤੇ ਲਿਆ ਰਾਜਸਥਾਨ ਵਾਲਿਆਂ ਨੇ ਰਿਜ਼ਲਟ?
ਦੁੱਧ ਦੁੱਧ ਦਾ ਵੀ ਲਿਆ,
ਅਸੀਂ ਤਾਂ ਰਾਜਸਥਾਨ ਵਾਲੀ ਕਹਾਂਗੇ ਤੁਹਾਨੂੰ ਵੀ ਰਾਜਸਥਾਨ ਵਾਲਿਆਂ ਨੇ ਦੁੱਧ ਦਾ ਰਿਜ਼ਲਟ।
ਅਸ ਤਾਂ ਰਾਜਸਥਾਨ ਦੇ ਲਿਆ ਜੀ, ਇਹਨਾਂ ਦਾ ਮਿਲਕ ਟੌਨਿਕ ਹੈ ਜੀ।
ਹੂੰ ਹੂੰ। ਉਹ ਕੀ ਕਰਦਾ?
ਹੁਣ ਇਹਨਾਂ ਦਾ ਉਹ ਮਿਲਕ ਟੌਨਿਕ ਦੁੱਧ 'ਚ ਵਰਦੀ ਕਰਦਾ ਨੇ, ਪਸ਼ੂ ਦੇ ਜਿਹੜੇ ਅੰਦਰ ਕੋਈ ਘਾਟ ਹੈ ਜੀ ਕਿਸੇ ਵੀ ਪ੍ਰਕਾਰ ਦੀ ਵਿਟਾਮਿਨ ਦੀ, ਉਹਦੀ ਪੂਰਤੀ ਕਰਦਾ ਹੈ ਜੀ।
ਹੂੰ ਹੂੰ। ਅੱਛਾ,
ਫਿਰ ਇਹਨਾਂ ਦਾ ਦੂਜਾ ਪ੍ਰੋਜੈਕਟ ਇਹਨਾਂ ਦਾ ਲਾਂਚ ਹੋਇਆ ਜੀ ਮਿਲਕ ਹਾਈ, ਉਹ ਸਾਡੇ ਕੋਲੇ ਹਜੇ ਪਹੁੰਚ ਰਿਹਾ ਜੀ, ਦਿੱਤਾ ਹੈ, ਪਹੁੰਚ ਰਿਹਾ, ਹਾਂ ਚਰਚਾ ਹੈ ਜੀ।
ਹੂੰ, ਅੱਛਾ ਜੀ। ਅੱਛਾ, ਹਜੇ ਪਹੁੰਚ ਰਿਹਾ, ਹਜੇ ਚਰਚਾ ਹੈ। ਠੀਕ ਹੈ।
ਉਹਦੇ ਨਾਲ ਵੀ ਅਸੀਂ ਆਪਦੇ ਦੂਜੇ ਡੇਅਰੀ ਫਾਰਮ ਤੇ ਕੀਤਾ ਆਪਦਾ ਸੈਂਪਲ ਉਹਦਾ ਪ੍ਰਯੋਗ ਕੀਤਾ, ਉਹਨਾਂ ਵੀ ਦੁੱਧ 'ਚ ਉਹਦੇ ਨਾਲ ਵਰਧੀ ਹੋਈ ਹੈ ਸਾਡੀ ਆਪਦੇ।
ਹੂੰ ਹੂੰ, ਠੀਕ ਹੈ। ਅੱਛਾ, ਜਦੋਂ ਤੁਸੀਂ ਡਾਕਟਰ ਬੀ ਐਸ ਕੇ ਦੇ ਨੁਸਖੇ ਫਾਰਮੂਲੇ ਇਸਤੇਮਾਲ ਨਹੀਂ ਸੀ ਕਰਦੇ ਤੇ ਜਦੋਂ ਕਰਨ ਲੱਗੇ ਫਿਰ ਡੈਰੀ ਦੇ ਵਿੱਚ ਕੀ ਤਬਦੀਲੀ ਆਈ?
ਹਾਂਜੀ, ਤੇ ਬਲੀਬੀ 'ਚ ਦੁੱਧ 'ਚ ਵੀ ਵਰਧੀ ਹੋਈ ਆ ਜੀ, ਪਸ਼ੂ ਵੀ ਸਵਸਥ ਰਹਿੰਦਾ ਹੈ ਜੀ ਦੋ ਨੰਬਰ ਦੇ।
ਠੀਕ ਹੈ। ਦੋ, ਠੀਕ ਹੈ।
ਦੂਜਾ ਜੀ ਨੁਕਸਾਨ ਬਹੁਤ ਘੱਟ ਗਿਆ। ਜੋ ਮੰਨ ਲਓ ਮਟੈਟਸ ਨਾਲ ਜਿਹੜਾ ਨੁਕਸਾਨ ਹੁੰਦਾ ਸੀਗਾ ਸਭ ਤੋਂ ਵੱਡਾ, ਪਸ਼ੂ ਦੀ ਕੀਮਤ ਹੀ ਮਰ ਜਾਂਦੀ ਸੀ, ਉਹ ਸਾਰਿਆਂ ਨਾਲੋਂ ਉਹਦਾ ਵੱਧ ਫਾਇਦਾ ਹੋਇਆ ਜੀ ਉਹਦਾ।
ਹੂੰ ਹੂੰ, ਠੀਕ ਹੈ, ਠੀਕ ਹੈ। ਮਤਲਬ ਦੋ ਸਾਲਾਂ 'ਚ ਤੁਹਾਡੇ ਪਸ਼ੂਆਂ ਨੂੰ ਕੋਈ ਦਿੱਕਤ, ਕੋਈ ਪਰੇਸ਼ਾਨੀ ਆਈ ਜਾਂ ਨਹੀਂ ਆਈ? ਮੇਰਾ ਸਵਾਲ ਹੀ ਤੁਹਾਨੂੰ ਆਉਂਦੇ ਸਾਰ ਇਹੀ ਕੀਤਾ ਸੀ ਤੁਹਾਨੂੰ ਬਿਹਾਈਂਡ ਦਾ ਕੈਮਰਾ।
ਹਾਂਜੀ ਹਾਂਜੀ, ਸਵਾਲ ਤੁਹਾਡਾ ਸਹੀ ਹੈ ਜੀ। ਹਾਂਜੀ, ਤੁਹਾਡਾ ਸਵਾਲ ਸਹੀ ਹੈ, ਸਾਨੂੰ ਉਦੋਂ ਬਾਅਦ ਕੋਈ ਦਿੱਕਤ ਨਹੀਂ ਆਈ।
ਅੱਛਾ, ਇਸ ਤੋਂ ਪਹਿਲਾਂ ਕਿਹੜੀ ਕਿਹੜੀ ਦਿੱਕਤ ਸੀ?
ਜੇ ਕੋਈ ਮਟੈਟਸ ਦੀ ਸੀਗੀ ਜੀ, ਬੰਨ ਵੀ ਪੈ ਜਾਂਦਾ ਜੀ, ਬੰਨ ਆ ਜੀ ਪਸ਼ੂ ਤੇ ਬੰਨ ਪੈ ਜਾਂਦਾ।
ਠੀਕ ਹੋ ਗਿਆ। ਬੰਨ ਨਾਲ ਕੀ ਹੁੰਦਾ ਬਾਈ? ਹੂੰ,
ਆਪਾਂ ਐਲੋਪੈਥਿਕ ਦਵਾਈ ਦਿੰਦੇ ਆ, ਉਹਨਾਂ ਕੋਈ ਫਾਇਦਾ ਨਹੀਂ। ਉਹ ਪਸ਼ੂ ਹੌਲੀ ਹੌਲੀ ਮੰਨ ਲਓ ਪੰਜ ਸੱਤ ਦਿਨ ਹੱਦ ਦੀ ਉਹਦੇ ਟਾਈਮ ਪੀਰੀਅਡ ਹੈ ਜੀ, ਪੰਜ ਸੱਤ ਦਿਨਾਂ ਤੋਂ ਪਸ਼ੂ ਉਹਦਾ ਡੈਥ ਹੋ ਜਾਣੀ ਹੈ, ਪਸ਼ੂ ਦੀ
ਠੀਕ ਹੈ। ਅੱਛਾ, ਮਤਲਬ ਪੰਜ ਸੱਤ ਦਿਨਾਂ ਦੇ ਵਿੱਚ ਪਸ਼ੂ ਡੈਥ ਹੋ ਗਈ।
ਦੀ ਡੈਥ ਹੋ ਜਾਣੀ ਹੈ। ਜਦੋਂ ਉਹਦਾ ਸਾਰਾ ਮਟੀਰੀਅਲ ਖਾਧਾ ਵਿੱਚ ਹੀ ਰੁਕ ਗਿਆ ਉਹਦਾ, ਫਿਰ ਉਹਨੇ ਉਹਦੇ ਲਾਸਟ ਪੰਜ ਸੱਤ ਦਿਨਾਂ ਤੋਂ ਉਹਦੀ ਡੈਥ ਹੋ ਜਾਣੀ ਹੈ।
ਠੀਕ ਹੈ। ਹੂੰ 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 ਹੂੰ, ਠੀਕ ਹੈ। ਤੁਸੀਂ ਰਿਜ਼ਲਟ ਲਿਆ?
ਅਸੀਂ ਆਪਾਂ ਵੀ ਆਪਣੇ ਫਾਰਮ ਤੇ ਨਹੀਂ ਲਿਆ, ਦੂਜੇ ਫਾਰਮਾਂ ਤੇ ਰਿਜ਼ਲਟ ਲਿਆ।
ਕੀ ਰਿਜ਼ਲਟ ਲਿਆ ਤੁਸੀਂ?
ਰਿਜ਼ਲਟ ਉਹਦਾ ਆਪਾਂ ਦੋ ਇਹਨਾਂ ਦੀ ਮੈਡੀਸਨ ਆਉਂਦੀ ਹੈ, ਦੋਨਾਂ ਨੂੰ ਮਿਕਸ ਕਰਕੇ ਦੇਣੀ ਪੈਂਦੀ ਹੈ ਜੀ।
ਠੀਕ ਹੈ।
ਉਹਦੇ ਨਾਲ ਉਹਦਾ ਬੰਨ ਵਧੀਆ ਖੁੱਲਿਆ ਜੀ ਉਹਦਾ।
ਕਿੰਨੇ ਟਾਈਮ 'ਚ ਖੁੱਲ ਜਾਂਦਾ ਬੰਨ?
ਉਹਦਾ ਵੀ ਆਪਾਂ ਰਿਪੀਟ ਤਿੰਨ ਚਾਰ ਦਿਨ ਦਾ ਟਾਈਮ ਲੱਗਦਾ ਜੀ, ਤਿੰਨ ਚਾਰ ਦਿਨ ਮੈਡੀਸਨ ਦੇਣੀ ਪੈਂਦੀ ਹੈ, ਉਹਦਾ ਰਿਜ਼ਲਟ ਵਧੀਆ ਆਉਂਦਾ ਜੀ।
ਅੱਛਾ, ਠੀਕ ਹੈ, ਠੀਕ ਹੈ। ਜੀ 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 ਜੀ। ਅੱਛਾ, ਇੱਕ ਹੋਰ ਬੜਾ ਮਸਲਾ ਹੈ ਸੁਖਚੈਨ ਜੀ, ਜਿਹੜੀ ਸਾਡੇ ਤੁਹਾਡੇ ਵਰਗੇ ਡੈਰੀ ਫਾਰਮਰ ਹੈਗੇ ਨੇ ਇਸ ਵੇਲੇ ਤੋਂ ਆਪਣਾ ਪਿੱਛਾ ਛਡਾ ਰਹੇ ਨੇ, ਕਾਰਨ ਕੀ ਹੈ ਕਿ ਉਹਨੇ ਦੁੱਧ ਚੋਂ ਬਚਤ ਨਹੀਂ ਹੁੰਦੀ ਜਿੰਨਾ ਦਵਾਈਆਂ ਦੇ ਉੱਤੇ ਲੱਗ ਜਾਂਦਾ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ, ਉਹਨਾਂ ਨੂੰ ਆਹੀ ਕਹਿਣਾ ਚਾਹਾਂਗੇ ਨਾ ਜੀ, ਸਭ ਤੋਂ ਪਸ਼ੂ ਦੇ ਮੇਨ ਤਾਂ ਆਪਾਂ ਅਸੀਂ ਆਹੀ ਪ੍ਰੋਬਲਮ ਮੰਨਦੇ ਹਾਂ ਮਟੈਟਸ ਦੀ।
ਠੀਕ ਹੈ,
ਮਟੈਟਸ ਦਾ ਹੋਊਗੀ ਤੇ ਥਾਂ ਉਹਦਾ ਦੁੱਧ ਦੀ ਉਹਦੇ 'ਚ ਪ੍ਰੋਬਲਮ ਆਊਗੀ ਸਭ ਤੋਂ ਵੱਡੀ।
ਠੀਕ ਹੈ, ਠੀਕ ਹੈ,
ਤੇ ਦੁੱਧ ਦੀ ਪ੍ਰੋਬਲਮ ਆਪਾਂ ਪਸ਼ੂ ਨੂੰ ਰੱਖਦੇ ਕਾਹਦੇ ਵਾਸਤੇ? ਦੁੱਧ ਦੇ ਦੁੱਧ ਉਤਪਾਦਨ ਕਰਕੇ ਉਹ ਤੋਂ ਸੇਲ ਕਰਕੇ ਆਪਾਂ ਪ੍ਰੋਫਿਟ ਕਮਾਉਣਾ।
ਠੀਕ ਹੈ।
ਜਦੋਂ ਆਪਣਾ ਦੁੱਧ ਹੀ ਲੋਸ 'ਚ ਚਲਿਆ ਗਿਆ ਤੇ ਆਪਣਾ ਪ੍ਰੋਫਿਟ ਨਾ ਹੋਇਆ ਤਾਂ ਫਿਰ ਆਟੋਮੈਟਿਕ ਹੀ ਆਪਣਾ ਫਾਰਮ ਜੇ ਘਾਟੇ 'ਚ ਜਾਊਗਾ ਤੇ ਆਪਾਂ ਨੂੰ ਉਹਨੂੰ ਬੰਦ ਵੀ ਕਰਨਾ ਪੈ ਸਕਦਾ।
ਹੂੰ ਹੂੰ। ਅੱਛਾ, ਤੁਸੀਂ ਬੰਦ ਕਰਤਾ ਸੀ ਪਹਿਲਾਂ?
ਆਪਾਂ ਵੀ ਬੰਦ ਕਰਤਾ ਸੀਗਾ ਜੀ।
ਕਿੰਨੇ ਟਾਈਮ ਬੰਦ ਰੱਖਿਆ?
ਆਪਾਂ ਵੀ ਮੰਨ ਲਓ ਛੇ ਮਹੀਨੇ ਦੇ ਅੰਦਰ ਅੰਦਰ ਬੰਦ ਹੀ ਰੱਖਿਆ ਉਹਨੂੰ।
ਅੱਛਾ,
ਫਿਰ ਆਪਾਂ ਹੌਲੀ ਹੌਲੀ ਇਹਨਾਂ ਨੇ ਜੋੜੇ।
ਕਾਰਨ ਕੀ ਸੀ ਉਸ ਵੇਲੇ ਬੰਦ ਰੱਖਣ ਦਾ, ਤਾਂ ਕਿ ਜਿਹੜੇ ਜਿਹੜਾ ਕਾਰਨ ਤੁਹਾਨੂੰ ਤੁਹਾਡਾ ਕਾਰਨ ਹੱਲ ਹੋਇਆ ਤਾਂ ਕਿ ਅਸੀਂ ਦੱਸ ਸਕੀਏ ਸਾਡੇ ਕਿਸਾਨ ਭਰਾਵਾਂ ਨੂੰ।
ਸਭ ਨੂੰ ਸਭ ਤੋਂ ਵੱਡਾ ਇਹਦਾ ਮਟੈਟਸ ਦਾ ਹੀ ਹੈ ਜੀ ਕਾਰਨ।
ਸਟੇਟਸ ਤੋਂ ਇੰਨੇ ਜ਼ਿਆਦਾ ਦੁਖੀ ਸੀ ਤੁਸੀਂ?
ਦੁਖੀ ਸਾਰੇ ਸੀ, ਕਿਸੇ ਵੀ ਏਰੀਏ 'ਚ ਤੁਸੀਂ ਜਾਵੜੋ, ਸਭ ਤੋਂ ਪਹਿਲਾਂ ਤੁਹਾਨੂੰ ਸਵਾਲ ਆਹੀ ਕੀਤਾ ਜਾਊਗਾ ਮਟੈਟਸ ਦਾ ਕੋਈ ਹੱਲ ਹੈ ਕਿ ਨਹੀਂ।
ਠੀਕ ਹੈ,
ਮਟੈਟਸ ਦੇ ਕਾਰਨ ਹੀ ਤੁਹਾਡਾ ਜੇ ਪੱਚੀ ਛੱਬੀ ਲੀਟਰ ਦੁੱਧ ਹੈ ਤਾਂ ਤੁਹਾਡਾ ਮਟੈਟਸ ਆਊਗੀ ਤਾਂ ਤੁਹਾਡਾ ਦਸ ਬਾਰਾਂ ਕਿਲੋ ਦੁੱਧ ਤੇ ਆ ਜਾਊਗਾ।
ਓਕੇ। ਤੇ ਟੀਕਾ ਲਵਾ ਲਿਆ ਫਿਰ ਸੱਤ ਅੱਠ ਕਿਲੋ ਤੇ
ਟੀਕਾ ਕਰ ਤਾਂ ਉਹ ਐਂਟੀਬਾਇਓਟਿਕ ਟੀਕਾ ਤਾਂ ਆਪਾਂ ਲਵਾਉਂਦੇ ਆ, ਐਂਟੀਬਾਇਓਟਿਕ ਦਾ ਤਾਂ ਫਿਰ ਉਦੋਂ ਦੁੱਧ ਹੋਰ ਘਟੂਗਾ।
ਹੋਰ ਘਟੂ।
ਉਹ ਤਾਂ ਡਾਕਟਰ ਵੀ ਆਊਗਾ, ਉਹ ਵੀ ਕਹਿ ਕੇ ਲਾਊਗਾ ਬਈ ਦੁੱਧ ਘਟ ਸਕਦਾ ਇਹਦੇ ਨਾਲ ਵੀ।
ਅੱਛਾ, ਤੇ ਇੱਕ ਗੱਲ ਹੋਰ ਸਾਨੂੰ ਸਮਝਾਓ ਸੁਖਚੈਨ ਜੀ, ਜਿਵੇਂ ਤੁਸੀਂ ਡਾਕਟਰ ਬੀ ਐਸ ਕੇ ਵਾਲੇ ਪਾਸੇ ਨੂੰ ਮੂਵ ਹੋਏ, ਉਸ ਤੋਂ ਬਾਅਦ ਤੁਹਾਡੀ ਸੋਚ 'ਚ, ਤੁਹਾਡੇ ਕਾਰੋਬਾਰ 'ਚ, ਤੁਹਾਡੇ ਗਈਆਂ 'ਚ, ਗਊਆਂ 'ਚ ਕਿੰਨਾ ਕੁ ਵਾਧਾ ਹੋਇਆ, ਕੀ ਤਬਦੀਲੀ ਆਈ?
ਹਾਂਜੀ ਹਾਂਜੀ। ਹੁਣ ਜੀ ਜੋ ਅਸੀਂ ਇਹਨਾਂ ਨਾਲ ਜੁੜੇ, ਸਾਨੂੰ ਦਵਾਈ ਦਾ ਰਿਜ਼ਲਟ ਵਧੀਆ ਮਿਲਿਆ।
ਹੂੰ,
ਆ ਸਾਡੇ ਫਾਰਮ 'ਚ ਵੀ ਮੰਨ ਲਾ ਅਸੀਂ ਦਵਾਈ ਦਿੱਤੀ, ਸਾਨੂੰ ਰਿਜ਼ਲਟ ਮਿਲਿਆ, ਸਾਡੇ ਫਾਰਮ ਅੱਗੇ ਵਧਿਆ ਦਵਾਈ ਦੇਣ ਨਾਲ। ਉਹ 'ਚ ਸਾਨੂੰ ਦੇਖਿਆ ਜਾਵੇ ਤਾਂ ਹਰੇਕ ਚੀਜ਼ ਦਾ ਸਾਨੂੰ ਹੱਲ ਮਿਲਦਾ ਮਿਲਦਾ ਗਿਆ। ਹੌਲੀ ਹੌਲੀ ਸਾਡਾ ਫਾਰਮ ਅੱਗੇ ਅੱਗੇ ਵਧੀ ਜਾਂਦਾ।
ਠੀਕ ਹੈ, ਠੀਕ ਹੈ,
ਸਭ ਨਾਲੋਂ ਵਧੀਆ ਤਾਂ ਇਹੀ ਹੈ ਨਾ ਜੀ, ਸਾਡੇ ਕੋਲ ਜਦੋਂ ਪਸ਼ੂ ਸਾਰੇ ਸਵਸਥ ਰਹਿਣਗੇ ਤੇ ਸਾਡਾ ਫਾਰਮ ਵਧੀਆ ਅੱਗੇ ਵਧੂਗਾ, ਦੁੱਧ ਦਾ ਉਤਪਾਦਨ ਵਧੂਗਾ ਤੇ ਆਟੋਮੈਟਿਕ ਹੀ ਸਾਡਾ ਪ੍ਰੋਫਿਟ ਵਧੂਗਾ ਜੀ।
ਹਾਂਜੀ। ਹੂੰ। ਅੱਛਾ, ਤੇ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਰਾਜਸਥਾਨ 'ਚ ਬੈਠੇ ਦੇਖ ਰਹੇ ਨੇ, ਰਾਜਸਥਾਨ ਦੇ ਖਾਸ ਕਰਕੇ, ਉਹਨਾਂ ਨੂੰ ਰਾਜਸਥਾਨੀ ਭਾਸ਼ਾ 'ਚ ਕੀ ਕਹੋਗੇ?
ਹਾਂਜੀ ਹਾਂਜੀ। ਉਹਨਾਂ ਨੂੰ ਜੀ
ਰਾਜਸਥਾਨੀ ਭਾਸ਼ਾ 'ਚ ਸਾਨੂੰ ਸਮਝਾਓ, ਰਾਜਸਥਾਨੀ ਬੋਲੀ 'ਚ ਕੀ ਕਹੋਗੇ ਜਿਹੜੇ ਇਸ ਵੇਲੇ?
ਪਹਿਲਾਂ ਪਹਿਲਾਂ ਇਹ ਗੱਲ ਤਾਂ ਹੈ ਜੀ, ਸਾਡਾ ਜਿਹੜਾ ਰਾਜਸਥਾਨ ਦੇ ਵਿੱਚ ਗੰਗਾਨਗਰ ਤੇ ਹਨੂੰਮਾਨਗੜ੍ਹ ਜ਼ਿਲ੍ਹਾ ਹੈ ਜੀ, ਇਹ ਟੋਟਲ ਹੀ ਪੰਜਾਬ ਚੋਂ ਉੱਠ ਕੇ ਆਇਆ ਤੇ ਪੰਜਾਬੀ ਬੈਲਟ ਹੀ ਹੈ ਜੀ।
ਅੱਛਾ, ਸਾਰੀ ਪੰਜਾਬੀ ਬੈਲਟ।
ਪੰਜਾਬੀ ਬੈਲਟ ਹੈ ਜੀ।
ਹੂੰ ਹੂੰ।
ਘੱਟੋ ਘੱਟ ਮੰਨ ਕੇ ਚੱਲੋ ਦੋ ਰਾਜਸਥਾਨੀ ਤਾਂ ਬਹੁਤ ਘੱਟ ਬੋਲਣਗੇ, ਆਪਣੇ ਨਾਲ ਜੋ ਮਿਕਸ ਹੀ ਬੋਲਣਗੇ।
ਵੀ ਰਾਜਸਥਾਨੀ ਕੋਈ ਨਹੀਂ ਬੋਲਦਾ ਇੱਥੇ? ਅੱਛਾ, ਮਿਕਸ ਹੀ ਬੋਲ,
ਆਪਣੇ ਆਪਾਂ ਨੂੰ ਉਹ ਪੰਜਾਬੀ ਦੇ ਜਾਂ ਕੋਈ ਆਪਦੀ ਬੋਲਣਗੇ, ਉਹ 'ਚ ਆਪਾਂ ਨੂੰ ਸਮਝ ਆ ਜਾਊਗੀ ਉਹਦੇ।
ਸਮਝ ਆ ਜਾਊਗੀ, ਮਤਲਬ ਜਿਹੜੀ ਪੰਜਾਬੀ ਵੀ ਬੋਲਣਗੇ।
ਜਿਹੜੀਆਂ ਤੁਹਾਡੀਆਂ ਪੰਜਾਬ 'ਚ ਵੀਡੀਓ ਬਣੀਆਂ ਵੀ ਕਿਸੇ ਨਿਊਜ਼ ਚੈਨਲ ਤੇ ਉਹਨੇ ਬੀ ਐਸ ਕੇ ਨੇ ਬਣਾਈਆਂ, ਉਹ ਵੀਡੀਓ ਇੱਥੋਂ ਇੱਥੋਂ ਤੱਕ ਪਹੁੰਚ ਰਹੀ ਹੈ ਸਾਡੇ ਕੋਲੇ।
ਓਕੇ,
ਉਹਨਾਂ ਦੇ ਥਰੂ ਸਾਨੂੰ ਵੀ ਉਹਨਾਂ ਫੋਨ ਉਹਨਾਂ ਦੇ ਫੋਨ ਆਉਂਦੇ ਆ ਤੇ ਇਹਨਾਂ ਦੇ ਮੈਡੀਸਨ ਸਾਡੀ ਸੇਲ ਗਾਂਹ ਸੇਲ ਹੁੰਦੀ ਹੈ ਜੀ।
ਜੀ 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 ਜੀ। ਅੱਛਾ, ਇਹ ਦੱਸੋ ਵੀ ਤੁਸੀਂ ਕਿਹੜੀ ਮੈਡੀਸਨ ਹੈਗੀ ਹੈ ਜਿਹੜੀ ਇੱਥੇ ਵਰਤ ਰਹੇ ਹੋ ਜਾਂ ਜਿਨ੍ਹਾਂ ਦਾ ਹੱਲ ਮਾਰਕੀਟ ਦੇ ਵਿੱਚੋਂ ਜਾਂ ਡਾਕਟਰਾਂ ਦੇ ਕੋਲੋਂ ਤੁਹਾਨੂੰ ਨਹੀਂ ਮਿਲਿਆ ਤੇ ਤੁਸੀਂ ਕਹਿ ਰਹੇ ਹੋ ਵੀ ਹੁਣ ਤੇ ਅਸੀਂ ਡਾਕਟਰ ਆਪਦੇ ਡਾਕਟਰ ਆਪ ਹੀ ਬਣ ਗਏ ਹਾਂ?
ਹਾਂਜੀ, ਸਾਡੇ ਕੋਲੇ ਜੀ ਰਿਪੀਟਰ ਕਿੱਟ ਹੈ ਜੀ।
ਜਿੱਥੇ ਪਈਆਂ ਨੇ ਤੁਹਾਡੇ ਕੋਲ ਇਸ ਵੇਲੇ?
ਹਾਂ, ਰਿਪੀਟਰ ਕਿੱਟ ਪਈ ਆਹ ਸਾਹਮਣੇ ਪਈ ਹੈ ਜੀ ਰਿਪੀਟਰ ਕਿੱਟ।
ਕਿੱਥੇ ਨੇ ਜੀ? ਅੱਛਾ ਚਲੋ, ਅੱਛਾ ਅੱਛਾ ਤੁਸੀਂ ਤਾਂ ਸਾਰੀ ਇੱਥੇ ਨਾਲ ਨਾਲ ਤੁਸੀਂ ਦੇਖੋ ਸੁਖਚੈਨ ਜੀ ਹੋਰਾਂ ਨੇ ਸਜਾ ਕੇ ਵੀ ਰੱਖੀਆਂ ਹੋਈਆਂ ਨੇ। ਇਹ ਕਿਹੜੇ ਕਿਹੜੇ ਨੁਸਖੇ ਫਾਰਮੂਲੇ ਤੁਸੀਂ ਇਸਤੇਮਾਲ ਕਰ ਰਹੇ ਹੋ?
ਇਹ ਜੀ ਸਾਡੀ ਰਿਪੀਟਰ ਕਿੱਟ ਆਉਂਦੀ ਹੈ ਜੀ।
ਅੱਛਾ, ਇਹ ਕੀ ਚੀਜ਼ ਹੈ ਜੀ, ਕਾਹਦੇ ਵਾਸਤੇ ਕੰਮ ਆਉਂਦੀ ਹੈ?
ਇਹ ਰਿਪੀਟਰ ਜਦੋਂ ਪਸ਼ੂ ਕੋਈ ਵੀ ਪਸ਼ੂ ਆਪਣਾ ਰਿਪੀਟ ਹੋ ਰਿਹਾ ਵਾਰ ਵਾਰ, ਬਾਕੀ ਆਮ ਭਾਸ਼ਾ 'ਚ ਆਪਾਂ ਕਹਿ ਦਈਏ ਤਾਂ ਪਸ਼ੂ ਰਹਿੰਦਾ ਨਹੀਂਗਾ, ਦੁਬਾਰੇ ਨਹੀਂ ਕਨਸੀਵ ਨਹੀਂ ਕਰਦਾ, ਉਸ ਤੇ ਉਸ ਤੇ ਠੀਕ ਹੁੰਦਾ ਹੈ ਜੀ।
ਹੂੰ ਹੂੰ ਕਨਸੀਵ ਨਹੀਂ ਕਰਦਾ, ਠੀਕ ਹੋ ਗਿਆ। ਕਿੰਨੇ ਟਾਈਮ ਚ ਰਿਜ਼ਲਟ ਹੈ ਜੀ ਇਹਦਾ?
ਇਹਦਾ ਰਿਜ਼ਲਟ, ਇਹਦਾ ਜੀ ਪ੍ਰੋਸੀਜਰ ਹੁੰਦਾ ਇੱਕ ਮੰਥ ਦਾ ਜੀ। ਇਹ 'ਚ ਹਾਂਜੀ ਇੱਕ ਮੰਥ ਦਾ ਪ੍ਰੋਸੀਜਰ ਹੁੰਦਾ।
ਇੱਕ ਮੰਥ।
ਇਹ 'ਚ ਚਾਰ ਚਾਰ ਬੋਤਲ ਹੁੰਦੀ ਹੈ ਜੀ।
ਠੀਕ ਹੈ, ਕਿਸ ਤਰ੍ਹਾਂ ਦਿਖਾਓਗੇ ਕਿਸ ਤਰ੍ਹਾਂ ਦੀ ਹੈ ਨੇ ਜੀ ਇਹ, ਕਿਵੇਂ ਕੰਮ ਕਿਵੇਂ ਕਰਦੇ, ਕੋਈ ਦੇਣ ਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਤੁਹਾਨੂੰ ਆਉਂਦੀ?
ਨਹੀਂ, ਇਹ ਇਹ 'ਚ ਕੋਈ ਦੇਣ 'ਚ ਆਪਾਂ ਨੂੰ ਦਿੱਕਤ ਨਹੀਂ ਆਉਂਦੀ ਜੀ।
ਅੱਛਾ ਅੱਛਾ, ਇਸ ਤਰ੍ਹਾਂ ਬਸ ਆਹ ਸ਼ੀਸ਼ੀ ਨੇ।
ਆਪਾਂ ਇਸ ਇਸ ਪ੍ਰਕਾਰ ਦੀ ਸੀਸੀ ਹੋਊਗੀ ਜੀ।
ਅੱਛਾ,
ਇਹਨਾਂ ਨੂੰ ਚੋਂ ਆਪਾਂ ਤਿੰਨ ਸੀਸੀਆਂ ਦੇਣੀਆਂ ਜੀ ਉਹਨੂੰ ਪਹਿਲਾਂ ਟੀਕਾ ਆਪਾਂ ਇੰਜੈਕਸ਼ਨ ਰਖਾਉਣ ਤੋਂ ਪਹਿਲਾਂ ਡਾਕਟਰ ਤੋਂ ਇਹ ਤੋਂ ਤਿੰਨ ਆਈ ਏ ਆਈ ਕਰਾਉਣ ਤੋਂ ਪਹਿਲਾਂ ਆਪਾਂ ਇਹ ਤਿੰਨ ਸੀਸੀਆਂ ਦੇਣੀਆਂ।
ਠੀਕ ਹੈ ਠੀਕ ਹੈ, ਏ ਆਈ ਕਰਵਾਉਣ ਤੋਂ ਪਹਿਲਾਂ। ਠੀਕ ਹੈ
ਇੱਕ ਸੀਸੀ ਆਪਾਂ ਆਪਦੇ ਕੋਲੇ ਰੱਖਣੀ ਹੈ ਜੀ।
ਠੀਕ ਹੈ
ਏ ਆਈ ਕਰਾਉਣ ਤੋਂ ਪਹਿਲਾਂ ਘੰਟਾ ਪਹਿਲਾਂ ਅੱਧੀ ਸੀਸੀ ਦੇਣੀ ਹੈ ਤੇ ਇੱਕ ਘੰਟਾ ਪਹਿਲਾਂ ਘੰਟਾ ਬਾਅਦ ਚ ਦੇਣੀ ਹੈ ਸੀਸੀ ਉਹਨੂੰ।
ਅੱਛਾ
ਤਿੰਨ ਸੀਸੀਆਂ ਦਾ ਆਪਾਂ ਦੇ ਕੇ ਉਦੋਂ ਬਾਅਦ ਇੱਕ ਆਹ ਸੀਸੀ ਰਿਪੀਟ ਕਰਨੀ ਹੈ ਜੀ।
ਠੀਕ ਹੈ।
ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਜੀ।
ਅੱਛਾ, ਕਦੇ ਇਹ ਹੋਇਆ ਵੀ ਤੁਸੀਂ ਇਹ ਨੁਸਖਾ ਫਾਰਮੂਲਾ ਰਿਪੀਟਰ ਵਾਲਾ ਇਹਨਾਂ ਦਾ ਇਸਤੇਮਾਲ ਕੀਤਾ ਹੋਵੇ ਤੇ ਉਸ ਤੋਂ ਬਾਅਦ ਫੇਰ ਕੋਈ ਪ੍ਰੋਬਲਮ ਆਈ ਹੋਵੇ?
ਹਾਂਜੀ, ਨਹੀਂ, ਉਹ ਇਸ ਦਵਾਈ ਦੇਣ ਤੋਂ ਕੋਈ ਬਾਅਦ ਉਹਨੂੰ ਕੋਈ ਪ੍ਰੋਬਲਮ ਨਹੀਂ ਆਈ। ਜਿਹੜੀ ਵੀ ਕੋਈ ਵੀ ਘਾਟ ਹੁੰਦੀ ਹੈ ਉਹਦੇ ਬੱਚੇਦਾਨੀ ਜਾਂ ਕੋਈ ਸੋਜਨ ਹੈ ਜਾਂ ਕੋਈ ਦਿੱਕਤ ਆਉਂਦੀ ਹੈ, ਇਨਫੈਕਸ਼ਨ ਹੈ, ਉਹਦੇ ਨਾਲ ਇਹ ਸਾਰੇ ਵੀ ਰਿਕਵਰ ਹੁੰਦੀ ਹੈ ਜੀ।
ਠੀਕ ਹੈ। ਅੱਛਾ, ਹੋਰ ਕਿਹੜੇ ਕਿਹੜੇ ਨੁਸਖੇ ਫਾਰਮੂਲੇ ਤੁਸੀਂ ਇਸਤੇਮਾਲ, ਤੁਸੀਂ ਤਾਂ ਕਾਫੀ ਕੁਝ ਰੱਖਿਆ ਹੋਇਆ ਜੀ ਇੱਥੇ ਆਪਣੇ ਫਾਰਮ 'ਚ।
ਆਪਣੇ ਕੋਲੇ ਮਿਲਕ ਟੌਨਿਕ ਆ ਗਿਆ ਜੀ। ਇਹ ਮਿਲਕ ਟੌਨਿਕ ਦੁੱਧ ਵਧਾਉਣ ਵਾਸਤੇ ਅਸੀਂ ਇਹਨੂੰ ਯੂਜ਼ ਕਰਦੇ ਆ ਜੀ।
ਅੱਛਾ, ਹੁੰਦਾ ਜੀ ਸੱਚੋ ਸੱਚ ਦੁੱਧ ਦੁੱਧ ਸੱਚੋ ਸੱਚ ਦੁੱਧ ਵੱਧਦਾ?
ਸੱਚੋ ਤਾਂ ਹੁੰਦਾ ਹੈ ਜੀ ਇਹਨਾਂ ਦੁੱਧ ਵੱਧ।
ਕਿੰਨਾ ਕਿੰਨਾ ਕੁ ਵੱਧ ਜਾਂਦਾ ਤੁਹਾਡੇ ਮੁਤਾਬਕ ਇਸ ਟੌਨਿਕ ਨਾਲ?
ਸਾਡੇ ਮਾ ਤਾਂ ਉਦੋਂ ਮੰਨ ਕੇ ਚਲੋ ਜੇ ਸਹੀ ਪਸ਼ੂ ਆਪਣੇ ਸੂਏ ਤੋਂ ਸਟਾਰਟ ਕਰਦੇ ਆ ਤਾਂ ਜੀ ਦੁੱਧ ਵਿਆਉਣ ਤੋਂ ਬਾਅਦ ਉਦੋਂ ਇਹ ਦੋ ਦੋ ਤੋਂ ਲੈ ਕੇ ਢਾਈ ਲੀਟਰ ਦੁੱਧ ਪਰਤੇ ਦਿੰਦਾ ਦਿਹਾੜੀ ਦਾ, ਤੇ ਆਪਣਾ ਦੁੱਧ ਵਰਦੀ ਹੋਊਗੀ ਉਹਦੀ
ਹਾਂਜੀ, ਠੀਕ ਹੈ। ਓਕੇ, ਪ੍ਰਤੀ ਦਿਨ ਦਾ ਜੇ ਦੋ ਤੋਂ ਢਾਈ ਲੀਟਰ ਪ੍ਰਤੀ ਦਿਨ ਦੁੱਧ ਵੱਧ ਗਿਆ ਫਿਰ ਤਾਂ ਨੁਸਖਾ ਫਾਰਮੂਲਾ ਫ੍ਰੀ ਚ ਰਹਿ ਗਿਆ।
ਦੋ ਤੋਂ ਢਾਈ ਲੀਟਰ। ਹਾਂ, ਫ੍ਰੀ ਹੈ ਜੀ।
ਇਹ ਮਤਲਬ ਫਿਰ ਤੁਸੀਂ ਫਿਰ ਤਾਂ ਆਪਾਂ ਇਹ ਗੱਲ ਕਹਿ ਲਈਏ ਕਿ ਜਿਹੜੇ ਨੁਸਖੇ ਫਾਰਮੂਲੇ ਤੁਸੀਂ ਇਸਤੇਮਾਲ ਕਰਦੇ ਹੋ ਜਾਂ ਥੋੜੇ ਬਹੁਤ ਜਿਹੜੇ ਪੈਸੇ ਲੱਗਦੇ ਨੇ ਉਹ ਪੂਰਤੀ ਦੁੱਧ ਦੇ ਵਿੱਚੋਂ ਹੀ ਹੋ ਜਾਂਦੀ ਹੈ।
ਬਾਕੀ ਹੈ ਜੀ। ਹਾਂਜੀ, ਹਾਂ, ਦੁੱਧ ਜੇ ਜੀ ਪੂਰਤੀ ਹੈ ਜੀ। ਮੰਨੋ ਜਿਹੜੀ ਜਿੰਨੀ ਕੁ ਇਹਦੀ ਹੈਗੀ ਕੋਸਟ, ਉਨੀ ਆਪਣੀ ਦੁੱਧ ਚੋਂ ਪੂਰਤੀ ਹੁੰਦੀ ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਹੋਰ ਕਿਸ ਚੀਜ਼ ਦੇ ਰਿਜ਼ਲਟ ਤੁਸੀਂ ਵਧੀਆ ਲਏ ਨੇ? ਇਹ ਮਿਲਕ ਟੌਨਿਕ ਹੋ ਗਿਆ, ਰਿਪੀਟਰ ਕਿੱਟ ਹੋ ਗਈ। ਅੱਛਾ, ਮਸਟੈਟਸ ਵਾਸਤੇ ਤੁਸੀਂ ਕਿਹੜਾ ਕਹਿ ਰਹੇ ਹੋ, ਕਿਹੜਾ ਨੁਸਖਾ ਫਾਰਮੂਲਾ ਤੁਸੀਂ ਵਰਤਦੇ ਹੋ?
ਮਟੈਟਸ ਵਾਸਤੇ ਅਸੀਂ ਇੱਕ ਨੰਬਰ ਤੇ ਵਰਤਦੇ ਆ ਜੀ।
ਅੱਛਾ ਅੱਛਾ, ਆ ਆ ਇੱਕ ਨੰਬਰ ਜੀ।
ਤੇ ਹਾਂਜੀ, ਇੱਕ ਨੰਬਰ ਵਰਤਦੇ ਆ ਜੀ। ਇਹਨੂੰ ਦੇਣ ਦਾ ਵੀ ਬਹੁਤ ਬਹੁਤ ਵਧੀਆ ਸੌ ਸੌਖਾ ਤਰੀਕਾ ਹੈ ਜੀ।
ਹੂੰ ਹੂੰ
ਇਹਨੂੰ ਪਾਣੀ ਦੇ ਵਿੱਚ ਆਪਾਂ ਮਿਕਸ ਕਰਕੇ ਜਾਂ ਦਾਣੇ ਦੇ ਵਿੱਚ ਦੇ ਦੇ ਸਕਦੇ ਆ ਜੀ।
ਓਕੇ,
ਮਟੈਟਸ ਜੇ ਵੀ ਕਿਸੇ ਵੀ ਪ੍ਰਕਾਰ ਦੀ ਹੋਵੇ, ਥਣ 'ਚ ਦੁੱਧ ਜੇ ਦੁੱਧ ਸੰਘਣਾ ਹੋ ਗਿਆ, ਜੇ ਛਿੱਡੀ ਆਉਂਦੀ ਹੈ, ਜੇ ਜਾਂ ਥਣ 'ਚ ਸਖਤ ਪਣ ਆ ਗਿਆ, ਇਹਦੇ ਨਾਲ ਹੀ ਆਪਾਂ ਇੱਕ ਅੱਠ ਨੰਬਰ ਤੇ ਅਠਾਈ ਨੰਬਰ ਇਹਨਾਂ ਦਾ ਪ੍ਰੋਜੈਕਟ ਆਉਂਦਾ, ਉਹ ਨਾਲ ਚਾਲੂ ਕਰਕੇ ਉਹਨਾਂ ਨੂੰ ਉਹ ਆਪਾਂ ਲੇਵੇ ਦੀ ਜੇ ਸੋਜ ਆਈ ਹੈ ਤੇ ਉਹ ਵੀ ਆਪਾਂ ਹਟਾ ਸਕਦੇ ਹਾਂ।
ਠੀਕ ਹੈ ਠੀਕ ਹੈ। ਹੂੰ, ਠੀਕ ਹੈ। ਲੇਵਾ ਆਕੜ ਵੀ ਜਾਂਦਾ ਕਈ ਵਾਰ।
ਹਾਂ, ਆਕੜ ਵੀ ਜਾਂਦਾ। ਆਪਾਂ ਕੋਈ ਆਪਣੀ ਦੂਜੀ ਕਿਸੇ ਭਾਸ਼ਾ 'ਚ ਕਹਿੰਦੇ ਹਾਂ ਸੋਜ ਕਰੜਾ ਹੋ ਗਿਆ ਜੀ, ਸਖਤ ਹੋ ਗਿਆ, ਹਾਰਡ ਹੋ ਗਿਆ, ਵੀ ਉਹ 'ਚ ਇਹਦਾ ਵੀ ਹੱਲ ਤਿੰਨੇ ਦਵਾਈਆਂ ਦੇਣ ਨਾਲ ਇਹਦਾ ਵੀ ਹੱਲ ਹੋ ਜਾਂਦਾ ਜੀ।
ਹੂੰ, ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ। ਜੀ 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 ਜੀ। ਤੇ ਫਿਰ ਇਹ ਛੋਟੀ ਜਿਹੀ ਕੀ ਚੀਜ਼ ਰੱਖੀ ਹੈ ਜੀ? ਇਹ ਕੀ ਚੀਜ਼ ਹੈ? ਬੜੀ ਛੋਟਾ ਜਿਹਾ ਨੁਸਖਾ ਫਾਰਮੂਲਾ ਉਹਨਾਂ ਦਾ।
ਇਹ ਜੀ ਇਹ ਹੈਪੀ ਮੂਡ ਹੈ ਜੀ।
ਹੈਪੀ ਮੂਡ, ਇਹ ਕੀ ਹੈ ਜੀ?
ਹੈਪੀ ਮੂਡ ਦਾ ਮਤਲਬ ਹੈ ਜੀ ਪਸ਼ੂ ਨੂੰ ਜਦੋਂ ਵੀ ਆਪਣਾ ਕੋਈ ਪਸ਼ੂ ਪਹਿਲੀ ਬਿਆਂਤ ਸੌਂਦਾ ਜੀ, ਪਹਿਲੀ ਬਾਤ ਤਾਂ ਆਪਣੇ ਜਦੋਂ ਬੱਚੇ ਵੈੜ ਹੈ ਜੀ ਉਹ ਸੌਊਗੀ, ਉਹ ਕਈ ਵਾਰੀ ਉਹ ਆਪਣੇ ਜੋ ਚੁਆਈ ਕਰਦੇ ਆ ਉਦੋਂ ਖੜਦਾ ਹੀ ਨਹੀਂ ਉਹ ਜੀ।
ਠੀਕ ਹੈ, ਠੀਕ ਹੈ, ਹਾਂਜੀ। ਅੱਛਾ,
ਵੀ ਉਹ ਆਪਾਂ ਜੇ ਆਮ ਭਾਸ਼ਾ 'ਚ ਕਹਿ ਦਈਏ ਲੱਤਾਂ ਮਾਰਦੀ ਹੈ ਜਾਂ ਉਹ ਗੇੜੇ ਕੱਢਦੀ ਹੈ।
ਹਾਂ ਹਾਂ ਹਾਂ, ਇਹ ਤਾਂ ਬੜੀ ਵੱਡੀ ਪ੍ਰੋਬਲਮ ਹੈ ਜੀ।
ਇਹ ਸਭ ਤੋਂ ਵੱਡੀ ਪ੍ਰੋਬਲਮ ਹੈ ਜੀ ਪਹਿਲੀ ਵੈੜ ਨੂੰ।
ਕਈ ਵਾਰ ਬਾਲਟੀ ਮੁੱਧੇ ਮੂੰਹ ਹੋ ਜਾਂਦੀ ਹੈ, ਕਈ ਵਾਰ ਬੰਦੇ।
ਬਾਲਟੀ ਜੇ ਉਹਦੇ ਥੱਲੇ ਮੰਨ ਲਓ ਥੋੜਾ ਦੁੱਧ ਦਸ ਤੋਂ ਬਾਰਾਂ ਲੀਟਰ ਹੈ ਇੱਕ ਟਾਈਮ ਦਾ, ਜੇ ਉਹਨੇ ਇੱਕ ਵਾਰੀ ਵੀ ਹਿੱਲ ਚਾਲੂ ਕਰਤੀ ਉਹ ਸਾਰੇ ਦਾ ਸਾਰਾ ਦੁੱਧ ਤੁਹਾਡਾ ਪ੍ਰੋਫਿਟ ਆ ਜਿਹੜਾ ਉਹ ਘਾਟੇ 'ਚ ਜਾਊਗਾ ਜੀ।
ਹਾਂਜੀ ਜੀ, ਹੂੰ, ਠੀਕ ਹੈ। ਫਿਰ ਇਹ ਹੈਪੀ ਮੂਡ ਕਰਦਾ ਜੀ।
ਇਹਦਾ ਇਹਦਾ ਹੈਪੀ ਮੂਡ ਇਹਦਾ ਹੈ ਜੀ, ਇਹ ਬਸ ਉੱਥੋਂ ਤੁਸੀਂ ਚੋਣ ਤੋਂ ਅੱਧਾ ਘੰਟਾ ਪਹਿਲਾਂ ਦੇਣੀ ਹੈ ਜੀ, ਉਦੋਂ ਬਾਅਦ ਤੁਹਾਡਾ ਪਸ਼ੂ ਨਾ ਹਿੱਲੇ ਤੇ ਨਾ ਕੋਈ ਲੱਤ ਮਾਰੇ ਜੀ।
ਠੀਕ ਹੈ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ, ਇਹ ਇੱਕ ਛੋਟਾ ਜਿਹਾ ਪ੍ਰੋਜੈਕਟ ਹੈ ਜੀ।
ਲੋ ਤੁਸੀਂ ਇਹ ਦੇਖੋ ਸੁਖਚੈਨ ਜੀ, ਇਹ ਹੈਪੀ ਮੂਡ ਯੂਜ਼ ਕਰਦੇ ਨੇ। ਕਿਹੜੀ ਬੜੀ ਕਿਹੜੀ ਲੱਤ ਲੁੱਤ ਮਾਰਦੀ ਸੀ ਤੁਹਾਡੀ?
ਜਿਵੇਂ ਆਹ ਪਹਿਲਣ ਵੇੜ ਹੈ ਜੀ, ਇਹਦੇ ਇਹ ਇਹ ਵੇ ਹੈ ਜੀ।
ਹਾਂਜੀ ਹਾਂ ਹਾਂ, ਇਹ ਵਾਲੀ। ਅੱਛਾ, ਇਹ ਮਤਲਬ ਡਰਦੀ ਵੀ ਵਾਹਵਾ ਡਰਦੀ ਹੈ।
ਹਾਂਜੀ, ਇਹ ਦੇਖ ਲਓ ਜੀ, ਆਪਣੇ ਤੋਂ ਡਰ ਵੀ ਰਹੀ ਹੈ ਜੀ।
ਹੂੰ।
ਇਹਨੂੰ ਦੇਣ ਨਾਲ ਇਹ ਵਧੀਆ ਆਪਣੀ ਚਵਾਈ ਦੇ ਟਾਈਮ ਤੇ ਦੁੱਧ ਵਧੀਆ ਆਪਦਾ ਕਢਾਉਂਦੀ ਹੈ ਜੀ।
ਅੱਛਾ, ਪਹਿਲਾਂ ਮਤਲਬ ਜ਼ਿਆਦਾ ਡਰਦੀ ਸੀ ਇਹ, ਲੱਤ ਲੁੱਤ ਤਾਂ ਨਹੀਂ ਮਾਰੀ ਕਿਸੇ ਦੀ?
ਜੇ ਡਰਦੀ ਸੀਗੀ ਜੀ, ਬਾਕੀ ਜੇ ਲੱਤ ਨਹੀਂ ਮਾਰੀ ਜੀ, ਬਾਕੀ ਜਿਵੇਂ ਕੋਈ ਬੱਚਾ ਜਾਂ ਵੱਛੀ ਹੁੰਦੀ ਆ ਆਪਾਂ ਥੱਲੇ ਪਾਉਨੇ ਆ ਤੇ ਉਹਦੇ ਪਸਮਾ ਵੇਲੇ ਉਹਨੂੰ ਵੀ ਥੱਲੇ ਨਹੀਂ ਪੈਣ ਦਿੰਦੀ ਸੀਗੀ, ਡਰਦੀ ਸੀਗੀ ਜੀ।
ਹਾਂਜੀ ਹਾਂ ਹਾਂ, ਹਾਂਜੀ। ਅੱਛਾ, ਇੰਨਾ ਜ਼ਿਆਦਾ ਡਰਦੀ ਸੀ। ਤੇ ਫਿਰ ਇਹ ਕਿੰਨੀ ਵਾਰ ਕਿਵੇਂ ਦੇਣੀ ਹੁੰਦੀ ਹੈ ਜੀ ਇਹ?
ਇਹ ਬਸ ਇਹਦੇ ਵਿੱਚ ਪੰਜ ਸੱਤ ਬੂੰਦਾਂ ਹੁੰਦੀਆਂ ਜੀ, ਉਹ ਉਹਦੇ ਜਾਂ ਤਾਂ ਜੇ ਡਾਇਰੈਕਟ ਪਸ਼ੂ ਮੂੰਹ 'ਚ ਪਵਾਉਂਦਾ ਤਾਂ ਜੀਭ ਤੇ ਪਾ ਦਿਓ ਜੀ, ਨਹੀਂ ਤਾਂ ਇਹ ਫਿਰ ਪਾਣੀ ਜਾਂ ਦਾਣੇ 'ਚ ਇਹਨੂੰ ਦੇ ਪਹਿਲਾਂ ਆਪਾਂ ਅੱਧਾ ਘੰਟਾ ਦੇ ਸਕਦੇ ਆ ਜੀ।
ਅੱਛਾ, ਠੀਕ ਹੈ, ਓਕੇ ਜੀ ਜੀ ਜੀ। ਅੱਛਾ ਸੁਖਚੈਨ ਜੀ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਤੁਸੀਂ ਕਾਫੀ ਮੈਨੂੰ ਲੱਗਦਾ ਤੁਸੀਂ ਤੇ ਆਪਣੇ ਡਾਕਟਰ ਆਪ ਹੀ ਬਣ ਗਏ ਹੋ।
ਹਾਂਜੀ, ਹੌਲੀ ਹੌਲੀ ਸਾਰਾ ਕੰਮ ਹੀ ਜੀ ਆਪਦੇ, ਕਿਉਂ ਫਾਰਮਰ ਅਸੀਂ ਵੀ ਫਾਰਮਰ ਆ ਤੇ ਪਸ਼ੂਆਂ ਨਾਲ ਸਾਨੂੰ ਆਪ ਹੀ ਕਰਨਾ ਪੈਂਦਾ ਹੈ ਜੀ।
ਜੀ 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 ਜੀ। ਅੱਛਾ, ਜਿਹੜੇ ਫਾਰਮਰ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਸੁਖਚੈਨ ਜੀ, ਉਹਨਾਂ ਨੂੰ ਕੀ ਕਹੋਗੇ? ਸਾਰੀ ਦੁਨੀਆ 'ਚ ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਹੈ, ਉਹਦਾ ਡੰਗਰਾਂ ਨਾਲ ਵਾਹ ਵਾਸਤਾ ਹੁੰਦਾ ਹੀ ਹੈ ਲਗਭਗ, ਚਾਹੇ ਸਿੱਧੇ ਤੌਰ ਤੇ ਚਾਹੇ ਅਸਿੱਧੇ ਤੌਰ ਤੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਸਾਰਿਆਂ ਨੂੰ ਹੀ ਕਵਾਂਗੇ ਜੀ, ਅਸੀਂ ਇਹਦਾ ਰਿਜ਼ਲਟ ਵਧੀਆ ਲਿਆ, ਅੱਗੇ ਵੀ ਅਸੀਂ ਆਪਦੇ ਜਾਣਕਾਰਾਂ ਨੂੰ ਦਿੱਤਾ, ਉਹਨਾਂ ਨੇ ਵੀ ਸਾਨੂੰ ਫੀਡਬੈਕ ਬਹੁਤ ਵਧੀਆ ਦਿੱਤਾ।
ਹੂੰ
ਤੁਸੀਂ ਅੱਗੇ ਤੋਂ ਇਹਨੂੰ ਇੱਕ ਵਾਰੀ ਯੂਜ਼ ਕਰਕੇ ਦੇਖੋ,
ਹੂੰ ਹੂੰ ਦੁੱਖ ਤੋੜ ਦੂ ਡੈਰੀਆਂ ਦੇ।
ਡੇਅਰੀਆਂ ਦੇ ਦੁੱਖ ਤੋੜੂਗੀ ਜੀ ਸਭ ਤੋਂ।
ਕੀ ਬਾਤ ਹੈ ਜੀ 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 ਜੀ।
ਹਾਂਜੀ,
ਚਲੋ, ਬਹੁਤ ਬਹੁਤ ਸ਼ੁਕਰੀਆ ਸੁਖਚੈਨ ਜੀ ਸਾਰੀ ਗੱਲਬਾਤ ਲਈ। ਸੋ ਅਸੀਂ ਪਹੁੰਚੇ ਹੋਇਆ ਸ੍ਰੀ ਗੰਗਾ ਨਗਰ ਦਾ ਪਿੰਡ ਹੈਗਾ ਇਹ, ਸ਼੍ਰੀ ਕਰਨਪੁਰ ਰੋਡ ਦੇ ਉੱਤੇ ਪੈਂਦਾ ਜ਼ੈਡ ਚੌਦਾਂ ਜ਼ੈਡ। ਇਹ ਜ਼ੈਡਾਂ ਦਾ ਕੀ ਹਿਸਾਬ ਕਿਤਾਬ ਰੱਖਿਆ ਹੋਇਆ ਜੀ ਇੱਥੇ?
ਇਹ ਸਾਡੇ ਜੀ ਇੱਥੇ ਨਹਿਰਾਂ ਦੇ ਹਿਸਾਬ ਨਾਲ ਪਿੰਡਾਂ ਦੇ ਨਾਮ ਰੱਖੇ ਗਏ ਹੈ।
ਅੱਛਾ,
ਜੇ ਨਹਿਰ ਚੋਂ ਆਪਣਾ ਮੋਗਾ ਨਿਕਲਦਾ, ਉਹ ਮੋਗੇ ਦੇ ਆਧਾਰ ਤੇ ਇੱਥੇ ਪਿੰਡ ਦਾ ਨਾਮ ਬਣ ਜਾਂਦਾ ਜੀ।
ਹਾਂਜੀ, ਓਕੇ। ਹੁਣ ਤੁਹਾਡਾ ਪਿੰਡ ਜ਼ੈਡ ਹੈ ਮੋਗਾ?
ਜੈਡ ਹੈ ਜੀ ਆਪਣੀ, ਜਿਹੜੇ ਮੰਨ ਲਓ ਪੰਜਾਬ ਤਾਂ ਕਹਿੰਦੇ ਆ ਜੀ ਸੂਆ, ਇੱਥੇ ਸਾਡੇ ਨਹਿਰ ਕਹੀ ਜਾਂਦੀ ਹੈ ਜਾਂ ਕੱਸੀ ਕਹਿੰਦੇ ਆ, ਉਹਦੇ ਵਿੱਚੋਂ ਇੱਕ ਤੋਂ ਚੱਲਦਾ ਤੇ ਪੱਚੀ ਤੱਕ ਜੈਡ ਚੱਲਦਾ ਹੈ ਜੀ।
ਹਾਂਜੀ ਹਾਂ। ਅੱਛਾ ਅੱਛਾ ਅੱਛਾ, ਓਕੇ
ਇੱਕ ਜੈਡ ਇੱਕ ਜੈਡ ਉਹ ਇੱਕ ਜੈਡ ਮੋਗਾ ਗਿਣਿਆ ਜਾਊਗਾ ਤੇ ਨਾਲ ਪਿੰਡ ਵੀ ਗਿਣਿਆ ਜਾਊਗਾ।
ਓਕੇ ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਸੁਖਚੈਨ ਜੀ ਸਾਰੀ ਗੱਲਬਾਤ ਲਈ। ਸੋ ਅਸੀਂ ਤੁਹਾਡਾ ਐਕਸਪੀਰੀਅੰਸ ਸ਼ੇਅਰ ਕਰਵਾਇਆ। ਪੰਜਾਬ ਦੇ ਨਾਲ ਨਾਲ ਹੁਣ ਜਿਹੜਾ ਡਾਕਟਰ ਬੀਐਸਕੇ ਦੇ ਨੁਸਖੇ ਫਾਰਮੂਲੇ ਹੈਗੇ ਨੇ, ਉਹ ਰਾਜਸਥਾਨ ਵਾਲੇ ਪਾਸੇ ਵੀ ਕਾਫੀ ਮਕਬੂਲ ਹੋ ਰਹੇ ਨੇ। ਸੁਖਚੈਨ ਜੀ ਦਾ ਕਹਿਣਾ ਹੈ ਕਿ ਸ੍ਰੀ ਗੰਗਾਨਗਰ ਦਾ ਜਿਹੜਾ ਏਰੀਆ ਹੈਗਾ, ਅਬੋਹਰ ਦਾ ਏਰੀਆ ਹੈਗਾ, ਇਹ ਲਗਭਗ ਸਾਰੇ ਇੱਕੋ ਜਿਹੀ ਜ਼ੁਬਾਨ ਦੇ ਔਰ ਇੱਕੋ ਜਿਹੇ ਕਲਚਰ ਦੇ ਜਿਹੜੇ ਅਸੀਂ ਕਹਿ ਲਈਏ ਕਿ ਮਿਲਦੇ ਜੁਲਦੇ ਹੈਗੇ ਨੇ। ਜਿਹਦੇ ਵਿੱਚ ਜਿਹੜੀਆਂ ਦਿੱਕਤਾਂ, ਜਿਹੜੀਆਂ ਪਰੇਸ਼ਾਨੀਆਂ ਪੰਜਾਬ ਦੇ ਵਿੱਚ ਪਸ਼ੂਆਂ ਨੂੰ, ਡੰਗਰਾਂ ਨੂੰ ਆਉਂਦੀਆਂ ਨੇ, ਦੁਧਾਰੂਆਂ ਨੂੰ, ਉਸੇ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਇੱਥੇ ਵੀ ਨੇ। ਪਰ ਉਹਨਾਂ ਨੇ ਪਿਛਲੇ ਦੋ ਸਾਲ ਤੋਂ ਡਾਕਟਰ ਬੀਐਸਕੇ ਤੋਂ ਜਦੋਂ ਜੁੜੇ ਨੇ, ਇੱਕ ਵਾਰ ਉਹ ਛੇ ਮਹੀਨਿਆਂ ਵਾਸਤੇ ਡੈਰੀ ਫਾਰਮਰ ਛੱਡ ਵੀ ਗਏ ਸੀ, ਹੱਥ ਖੜੇ ਕਰਤੇ ਸੀ, ਕਿਉਂਕਿ ਮਸਟੈਟਸ ਦੀ ਦਿੱਕਤ ਪਰੇਸ਼ਾਨੀ ਨਾਲ ਇਹ ਕਾਫੀ ਜ਼ਿਆਦਾ ਪਰੇਸ਼ਾਨ ਸੀ। ਪਰ ਇਸ ਤੋਂ ਬਾਅਦ ਜਿਵੇਂ ਇਹਨਾਂ ਦਾ ਨੁਸਖਾ ਫਾਰਮੂਲਾ ਡਾਕਟਰ ਬੀਐਸਕੇ ਵਾਲਿਆਂ ਨੇ ਨਾ ਇਸਤੇਮਾਲ ਕਰਨੇ ਸੀ, ਥੋੜੀ ਜ਼ੁਬਾਨੀ ਸੁਣਾਏ ਨੇ ਕਿਵੇਂ ਕੀ ਕੀ ਫਾਇਦਾ ਹੋਇਆ, ਤਾਂ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਡੈਰੀ ਫਾਰਮਰ ਡੈਰੀ ਫਾਰਮਿੰਗ ਹੈਗੀ ਆ, ਉਹ ਪ੍ਰੋਫਿਟ ਦੇ ਵਿੱਚ ਗਈ ਹੈ। ਪ੍ਰੋਫਿਟ ਦੇ ਵਿੱਚ ਚੱਲ ਰਿਹਾ ਜੀ ਹੁਣ ਕੰਮ ਸਾਰਾ?
ਹਾਂਜੀ, ਪ੍ਰੋਫਿਟ ਚੱਲ ਰਿਹਾ ਜੀ।
ਜੀ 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 ਜੀ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ, ਜਿਨ੍ਹਾਂ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਆਪਣੀ ਡੈਰੀ ਫਾਰਮਿੰਗ ਦੇ ਵਿੱਚ ਆ ਰਹੀਆਂ ਨੇ, ਕਿਉਂਕਿ ਅਸੀਂ ਕਹਿ ਲਈਏ ਕਿ ਸਾਡਾ ਜਿਹੜਾ ਮਕਸਦ ਹੈਗਾ ਉਹ ਇਹ ਹੈ ਕਿ ਅਸੀਂ ਆਪਣੇ ਟੁੱਟੇ ਹੋਏ ਵਿਰਸੇ ਨਾਲ, ਸਹਾਇਕ ਧੰਦਿਆਂ ਨਾਲ ਕਿਸਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜੋੜੀਏ। ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਕਰਕੇ ਉਹ ਸਹਾਇਕ ਧੰਦੇ ਖਾਸ ਕਰਕੇ ਡੈਰੀ ਫਾਰਮਿੰਗ ਨੂੰ ਛੱਡ ਰਹੇ ਨੇ, ਉਹਨਾਂ ਨੂੰ ਇੱਕ ਵਾਰ ਮੁੜ ਤੋਂ ਅਸੀਂ haqeeqat TV Punjabi ਜ਼ਰੀਏ ਜੋੜ ਸਕੀਏ। Kasif Farooqi, Haqeeqat T V Punjabi, Sri Ganganagar.